ਇੱਕ ਕਹਾਣੀ ਤੀਹ ਵਾਰ ਰੱਦ ਹੋ ਗਈ। ਲੇਖਕ ਨੇ ਸੋਚਿਆ, ਹੁਣ ਮੈਂ ਛੱਡ ਦਿੰਨਾ। ਸਟੀਫਨ ਕਿੰਗ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ। ਦਿਨ ਵਿੱਚ ਛੋਟੀਆਂ-ਮੋਟੀਆਂ ਨੌਕਰੀਆਂ ਕਰਦਾ ਤੇ ਰਾਤ ਨੂੰ ਕਹਾਣੀਆਂ ਲਿਖਦਾ। ਸੁਪਨਾ ਆਪਣੀ ਲਿਖਤ ਨਾਲ ਦੁਨੀਆ ਨੂੰ ਜਿੱਤਣ ਦਾ, ਪਰ ਸਫ਼ਰ ਆਸਾਨ ਨਹੀਂ ਸੀ। ਪਹਿਲੀ ਨਾਵਲ ਕੈਰੀ ਤੀਹ ਪਬਲਿਸ਼ਰਾਂ ਨੇ ਰੱਦ ਕਰ ਦਿੱਤੀ। ਸਟੀਫਨ ਦੀ ਜ਼ਿੰਦਗੀ ਕਰਜ਼ੇ 'ਚ ਡੁੱਬੀ ਹੋਈ ਸੀ। ਘਰ ਦਾ ਖਰਚਾ ਚੱਲਣਾ ਵੀ ਬਹੁਤ ਮੁਸ਼ਕਿਲ ਸੀ। ਥੱਕ ਕੇ ਉਸਨੇ ਉਸ ਨਾਵਲ ਦੇ ਪੰਨੇ ਕੂੜੇਦਾਨ ਵਿੱਚ ਸੁੱਟ ਦਿੱਤੇ ਤੇ ਉਸ ਨੂੰ ਲੱਗਿਆ ਲੇਖਕ ਬਣਨ ਦਾ ਸੁਪਨਾ ਇੱਥੇ ਖਤਮ ਹੋ ਗਿਆ। ਪਰ ਉਸ ਦੀ ਪਤਨੀ ਟੈਬਿਥਾ ਨੇ ਉਹ ਪੰਨੇ ਕੂੜੇਦਾਨ ਚੋਂ ਕੱਢ ਲਏ ਤੇ ਸਟੀਫਨ ਨੂੰ ਉਹ ਪੰਨੇ ਫੜਾ ਕੇ ਕਿਹਾ, ਇਹ ਤੇਰੀ ਜ਼ਿੰਦਗੀ ਦੀ ਕਹਾਣੀ ਹੈ, ਤੂੰ ਇਹਨੂੰ ਐਦਾਂ ਨਹੀਂ ਛੱਡ ਸਕਦਾ। ਸਟੀਫਨ ਨੇ ਹਿੰਮਤ ਇਕੱਠੀ ਕੀਤੀ, ਕੈਰੀ ਪਬਲਿਸ਼ ਹੋ ਗਈ। ਇਹ ਕਿਤਾਬ ਇੰਨੀ ਹਿੱਟ ਹੋਈ ਕਿ ਕੁਝ ਮਹੀਨਿਆਂ ਵਿੱਚ ਹੀ ਇਸ ਤੇ ਫਿਲਮ ਬਣ ਗਈ। ਸਟੀਫਨ ਕਿੰਗ ਨੂੰ ਇੱਕ ਰਾਤ ਦੇ ਵਿੱਚ ਬਹੁਤ ਜ਼ਿਆਦਾ ਸ਼ੋਹਰਤ ਮਿਲ ਗਈ। ਕਰਜ਼ੇ 'ਚ ਡੁੱਬਿਆ ਬੰਦਾ ਰਾਤੋਂ ਰਾਤ ਅਮੀਰ ਹੋ ਗਿਆ। ਫਿਰ ਉਹਦੀ ਹਰ ਨਵੀਂ ਕਿਤਾਬ ਬੈਸਟ ਸੈਲਰ ਬਣਦੀ ਗਈ। ਅੱਜ ਉਹਦੇ ਨਾਮ ਤਿੰਨ ਸੌ ਪੰਜਾਹ ਮਿਲੀਅਨ ਤੋਂ ਵੀ ਵੱਧ ਕਿਤਾਬਾਂ ਵਿਕ ਚੁੱਕੀਆਂ ਨੇ। ਸਟੀਫਨ ਕਿੰਗ ਨੇ ਸਾਬਿਤ ਕੀਤਾ, ਰਿਜੈਕਸ਼ਨ ਤੇ ਫੇਲੀਅਰ ਸਿਰਫ ਇਮਤਿਹਾਨ ਹੁੰਦੇ ਨੇ। ਜੇ ਹਿੰਮਤ ਹੋਵੇ, ਕੂੜੇ 'ਚ ਪਈ ਕਹਾਣੀ ਵੀ ਦੁਨੀਆ ਦੀ ਬੈਸਟ ਸੈਲਰ ਬਣ ਸਕਦੀ ਹੈ।